ਆ ਜਾਓ ਜੀ, ਆ ਜਾਓ ਜੀ। ਚਾਹ ਪਕੌੜੇ ਥੱਲੇ ਦੇਖ ਲੈ ਵੀਡੀਓ। ਆ ਜਾਓ ਜੀ। ਗਲਾਸ ਲੈ ਕੇ ਜੀ, ਚਾਹ ਪਕੌੜੇ ਜੀ।
ਔਰ ਜੋ ਸਾਡੇ ਸਤਵਿੰਦਰ ਸਿੰਘ ਜੀ ਜੈਲਦਾਰ ਜੀ, ਉਹ ਇਹ ਨਿਉ ਪੱਥਰ ਰੱਖ ਕੇ ਤੇ ਵੀ ਆਪਾਂ ਹਰੇਕ ਸਾਲ ਉਰੇ ਲੰਗਰ ਲਾਇਆ ਕਰੂੰਗੇ, ਔਰ ਹੁਣ ਵੀ ਅਸੀਂ ਉਹਦੇ ਨਾਲ ਉਹਦੇ ਪੂਰਨਿਆਂ ਤੇ ਅਸੀਂ ਚੱਲਦੇ ਆਂ। ਮੈਂ ਬਹੁਤ ਆਪਣੇ ਸਾਡੇ ਪ੍ਰਧਾਨ ਜੀ ਇੱਧਰ ਗੁਰਤੇਜ ਸਿੰਘ ਖੜੇ ਹੈ ਤੇ ਹੋਰ ਸਾਡੇ ਪ੍ਰਵਿੰਦਰ ਸਿੰਘ ਜੀ, ਸਾਡੇ ਪ੍ਰਾਪਰਟੀ ਡੀਲਰ ਵਿੱਚ ਬਹੁਤ ਆਗੂ ਆਗੂ ਸਾਡੇ ਨੌਜਵਾਨ ਖੜੇ। ਮੈਂ ਬਹਾਦਰ ਸਿੰਘ ਜੀ ਅਮਰੀਕਾ ਤੋਂ, ਉਹਨਾਂ ਦਾ ਵੀ ਧੰਨਵਾਦ ਕਰਦੇ, ਭਾਂਜਾ ਸਾਹਿਬ ਦਾ। ਮੈਂ ਸਾਰਿਆਂ ਦਾ, ਨਗਰ ਨਿਵਾਸੀਆਂ ਦਾ ਔਰ ਪਿੰਡ ਬਾਹਮਣ ਮਾਜਰੇ ਦਾ, ਗੁਰੂ ਮਹਾਰਾਜ ਸਾਰਿਆਂ ਨੂੰ ਸਮਰੱਥਿਆ ਬਖਸ਼ੇ।
ਲੰਗਰ ਹੈ ਜੀ, ਪਿੰਡ ਚੈੜੀਆਂ ਤੋਂ ਹੈ ਜੀ। ਇਹ ਸਾਡੇ ਸਵਰਗਵਾਸੀ ਜੈਲਦਾਰ ਸਤਵਿੰਦਰ ਸਿੰਘ ਜੀ ਚੈੜੀਆਂ ਇਸ ਲੰਗਰ ਦੀ ਨੀਂਹ ਰੱਖ ਕੇ ਗਏ ਸੀ। ਅਸੀਂ ਉਹਨਾਂ ਦੇ ਪੂਰਨਿਆਂ ਤੇ ਚੱਲਦੇ ਹਰ ਸਾਲ ਦੀ ਤਰ੍ਹਾਂ ਪਿੰਡ ਬ੍ਰਾਹਮਣ ਮਾਜਰਾ ਵਿਖੇ ਸ਼ਹੀਦਾਂ ਨੂੰ ਸਮਰਪਿਤ ਇਹ ਲੰਗਰ ਲਗਾਉਂਦੇ ਹਨ। ਇਸ ਵਿੱਚ ਸਾਰੇ ਸਾਡੇ ਮੁਤਬਰ ਬੰ- ਜੋ ਵੀ ਬ- ਆਪਣੇ ਵਿਅਕਤੀ ਆ ਜੀ, ਸਾਰੇ ਇਹਨਾਂ ਦਾ ਵਿਸ਼ੇਸ਼ ਸਹਿਯੋਗ ਹੈ ਜੀ। ਇਹ ਵੱਧ ਚੜ੍ਹ ਕੇ ਇਹਨਾਂ ਲੰਗਰਾਂ 'ਚ ਸੇਵਾ ਕਰਦੇ ਹਨ। ਅੱਜ ਇਹ ਲਾਸਟ ਦਿਨ ਜੋ ਇੱਥੇ ਸਭਾ ਹੁੰਦੀ ਆ, ਇਹ ਸਾਡਾ ਲਾਸਟ ਦਿਨ ਦਾ ਲ- ਲੰਗਰ ਇਹ ਸਿਰਫ ਪਿੰਡ ਚੈੜੀਆਂ ਦਾ ਹੁੰਦਾ ਹੈ। ਤੋ ਤੁਸੀਂ ਦੇਖ ਸਕਦੇ ਆ, ਵੱਧ ਤੋਂ ਵੱਧ ਸੰਗਤਾਂ ਲੰਗਰ ਛਕਣ ਆ ਰਹੀਆਂ ਹਨ ਤੇ ਸਾਰੇ ਨੌਜਵਾਨ ਪਿੰਡ ਵਾਸੀ ਇਸ ਲੰਗਰ ਵਿੱਚ ਵੱਧ ਤੋਂ ਵੱਧ ਚੜ੍ਹ ਕੇ ਹਿੱਸਾ ਪਾਉਂਦੇ ਹਨ ਤੇ ਸੇਵਾ ਕਰਦੇ ਹਨ। ਬਸ ਇੰਨੀ ਕੁ ਜਾਣਕਾਰੀ ਦਿੰਦੇ ਆ ਮੈਂ ਦੱਸਣਾ ਚਾਹੁੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਗਰ ਚੈੜੀਆਂ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਗੁਰੂ ਮਹਾਰਾਜ ਨੂੰ ਸ਼ਰਧਾਂਜਲੀ ਦਿੰਦੇ ਹੋਏ ਉਹਦੀ ਯਾਦ ਵਿੱਚ ਨਗਰ ਚੈੜੀਆਂ ਵੱਲੋਂ ਚਾਹ ਤੇ ਪਕੌੜੇ ਦੇ ਲੰਗਰ ਬੜੀ ਸ਼ਰਧਾ ਤੇ ਬੜੀ ਧੂਮਧਾਮ ਨਾਲ ਭਾਈ ਲਾਇਆ ਜਾ ਰਿਹਾ। ਅਸੀਂ ਸਾਰੇ ਨੌਜਵਾਨ ਸਾਥੀ ਵੀਰਾਂ ਦਾ ਫਿਰ ਸੇਵਾ ਕਰਦੇ ਆਂ, ਸਭ ਦਾ ਦਾ ਧੰਨਵਾਦ ਕਰਦੇ ਆਂ। ਇਹ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਤੋਂ ਹਰ ਸਾਲ ਲੰਗਰ ਲੱਗਦਾ। ਇਹ ਸਾਡੇ ਚੇਅਰਮੈਨ ਜੈਲਦਾਰ ਜੀ ਉਹਨਾਂ ਨੇ ਸ਼ੁਰੂ ਕਰਿਆ ਤਾ ਵੀ ਸਾਰੇ ਸੰਗਤ ਨੇ ਉਹਨਾਂ ਦੇ ਸਹਿਯੋਗ ਨਾਲ ਰਲ ਕੇ ਅੱਜ ਵੀ ਉਹਨਾਂ ਦੀ ਗੈਰ ਹਾਜ਼ਰੀ ਵਿੱਚ ਵੀ ਉਹਨੂੰ ਹਾਜ਼ਰ ਸਮਝਦੇ ਹੋਏ ਲੰਗਰ ਲਾਇਆ ਜਾ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਕੋਲ ਲੋਹਾਰੀ ਤੋਂ ਮੁਨਸ਼ੀ ਸਾਹਿਬ ਵੀ ਪਹੁੰਚੇ ਹੋਏ ਗੁਰਤੇਜ ਜੀ ਨਾਲ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਸਾਡਾ ਥਾਣਾ ਭਾਗੋ ਮਾਜਰਾ, ਇਹ ਜੋ ਪੁਲਿਸ ਦੇ ਕਰਮਚਾਰੀ ਹੈ ਤੇ ਮੁਨਸ਼ੀ ਸਾਹਿਬ ਖੜੇ ਹੈ, ਜਦ ਵੀ ਕਿਤੇ ਸਾਨੂੰ ਲੋੜ ਪੈਂਦੀ ਹੈ ਇਹ ਜਦੇ ਹਾਜ਼ਰ ਹੋ ਜਾਂਦੇ ਹੈ। ਇਹ ਸਟਾਫ ਦਾ ਮੈਂ ਤਹਿ ਦਿਲੋਂ ਤੇ ਪ੍ਰਧਾਨ ਜੀ ਇੱਧਰ ਗੁਰਤੇਜ ਸਿੰਘ ਖੜਾ ਹੈ, ਇਹ ਇਹਨਾਂ ਦੇ ਅਸੀਂ ਜਦ ਵੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਸੰਗਤਾਂ ਅੱਜ ਉਰੇ ਪਹੁੰਚੇ ਨੇ ਬਾਹਮਣ ਮਾਜਰੇ ਦੇ ਵਿੱਚ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਆਪਾਂ ਮਹਾਰਾਜ ਦੇ ਸਾਹਿਬਜ਼ਾਦਿਆਂ ਦਾ ਅੱਜ ਪੁਰਬ ਮਨਾ ਰਹੇ ਹਾਂ। ਸੋ ਸੰਗਤ ਬਹੁਤ ਉਤਸ਼ਾਹ ਦੇ ਨਾਲ ਜਿਹੜੀ ਅੱਜ ਉਰੇ ਪਹੁੰਚੀ ਹੋਈ ਹੈ। ਸੋ ਆਪਣੇ ਬੱਚਿਆਂ ਨੂੰ ਗੁਰਬਾਣੀ ਵੱਲ ਜੋੜੋ, ਨਿਤਨੇਮ ਵੱਲ ਜੋੜੋ ਤੇ ਆਪਣੇ ਜਿਹੜੇ ਸਾਹਿਬਜ਼ਾਦਿਆਂ ਦੀਆਂ ਆਪਣੀਆਂ ਗਾਥਾ ਨੇ ਇਹ ਸੁਣਵਾਓ, ਸੁਣਾਓ ਬੱਚਿਆਂ ਨੂੰ, ਕਿਵੇਂ ਸ਼ਹੀਦੀਆਂ ਪਾਈਆਂ ਉਹਨਾਂ ਨੇ, ਕਿਵੇਂ ਜਿਹੜੇ ਅਨੰਦਪੁਰ ਸਾਹਿਬ ਤੋਂ ਤੁਰੇ, ਪਰਿਵਾਰ ਵਿਛੋੜਾ ਹੋਇਆ, ਕਿੱਥੇ ਕਿੱਥੇ ਜਾਏ ਗਏ ਹੈ ਤੇ ਕਿੱਥੇ ਸ਼ਹੀਦੀਆਂ ਹੋਈਆਂ, ਸਾਰੀਆਂ ਇਹ ਆਪਣੇ ਬੱਚਿਆਂ ਨੂੰ ਜ਼ਰੂਰ ਦੱਸੋ। ਇਹ ਜੋੜ ਮੇਲਿਆਂ ਦਾ ਇਹੀ ਆਪਾਂ ਨੂੰ ਲਾਭ ਹੈ ਤੇ ਆਪਣੇ ਬੱਚਿਆਂ ਨੂੰ ਅੰਮ੍ਰਿਤ ਛਕਾਓ, ਗੁਰੂ ਨਾਲ ਜੋੜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋ ਚੈੜੀਆਂ ਤੋਂ ਅੱਜ ਲੰਗਰ ਲਾਇਆ ਵਾ ਸਾਡੇ ਭਰਾਵਾਂ ਨੇ, ਬਹੁਤ ਵਧੀਆ ਸੇਵਾ ਕਰਦੇ ਸਾਡੇ ਭਰਾ। ਸਿਕੰਦਰ। ਸੰਗਤ ਪਕੌੜਿਆਂ ਦਾ ਲੰਗਰ ਛਕਦੀ ਹੋਈ ਬਹੁਤ ਹੀ ਭਾਰੀ ਇਕੱਠ ਦੇ ਨਾਲ।
ਸਾਡੇ ਜਸਵੀਰ ਸਿੰਘ ਬੈਠੇ ਹੈ, ਫੌਜੀ ਸਾਹਿਬ ਅਕਬਾਲ ਸਿੰਘ ਬੈਠੇ ਹੈ, ਇੱਕ ਕੈਨੇਡਾ ਵਾਲੇ ਦਲਜੀਤ ਸਾਡਾ ਭਾਂਜਾ ਸਾਹਿਬ ਹਾਕਮ ਸਿੰਘ, ਜਿਹਦਾ ਵੱਧ ਚੜ੍ਹ ਕੇ ਇਹਨਾਂ ਲੰਗਰਾਂ ਵਿੱਚ ਹਿੱਸਾ ਪਾਇਆ ਹੈ। ਉਹ ਜਿਹੜੇ ਪਾਲੀ ਸਾਈਡ ਵਿੱਚ ਖੜੇ ਆ, ਤੇ ਇਹਨਾਂ ਨੌਜਵਾਨਾਂ ਨੇ ਦੇਖੋ ਸੇਵਾ ਤੇ ਸ਼ਾਤਰ ਕਰਾ, ਨਾਲੇ ਕੈਨੇਡਾ ਬਾਹਰਲੇ ਮੁਲਕਾਂ ਤੇ ਫੇਰ ਵੀ ਸੇਵਾ ਲੰਗਰਾਂ ਵਿੱਚ ਕਰਦਾ। ਇਹਨਾਂ ਦੇ ਲੱਗੇ ਹੋਏ ਨੌਜਵਾਨਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਸਾਡੇ ਪੰਚ ਸਾਹਿਬ ਖੜੇ ਉੱਧਰ ਜਸਮੇ ਜਮੇਰ ਸਿੰਘ ਜੀ, ਉਹਦਾ ਵੀ ਧੰਨਵਾਦ ਕਰਦਾ। ਇੱਧਰ ਜਸਵੀਰ ਸਿੰਘ ਖੜਾ ਹੋਵੇ, ਜਿੱਥੇ ਮਰਜ਼ੀ ਜੋੜ ਲਓ, ਜੇ ਨਾ ਕੜਾਹਾ ਚੱਕੋ ਤਾਂ ਕੰਜ ਦੇ ਚੱਕੋ।
ਮਾਤਾ ਜੀ ਦੀ ਖਬਰ ਲੈਣ ਵਾਸਤੇ ਜਦੋਂ ਸਾਹਿਬਜ਼ਾਦਿਆਂ ਦਾ ਨਾਮ ਆਇਆ, ਮਾਤਾ ਜੀ ਦਾ ਨਾਮ ਸੁਣਿਆ, ਭੈਣ ਦੀਆਂ ਧਾਹਾਂ ਨਿਕਲ ਗਈਆਂ, ਉੱਚੀ ਉੱਚੀ ਰੋਈ, ਹੱਥ ਲੈ ਲੈ ਕੇ ਨੂਰੇ ਤੇ ਗਲ ਲਾ ਕੇ ਰੋਈ ਆ ਭੈਣ। ਉਹਨੇ ਆਖਿਆ, ਭੈਣੇ ਰੋ ਕਿਉਂ ਰਹੀ ਹੈ? ਕਹਿੰਦੀ, ਵੀਰਾ ਤੂੰ ਉਹਨਾਂ ਦੀ ਖਬਰ ਲੈਣ ਵਾਸਤੇ ਆਇਆ ਜਿਹੜੇ ਕੱਲ੍ਹ ਜ਼ਾਲਮਾਂ ਨੇ ਖੋਹ ਖੋਹ ਕੇ ਛੁਰੀਆਂ ਨਾਲ ਉਹਨਾਂ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰ ਦਿੱਤਾ। ਮਾਤਾ ਜੀ ਨੇ ਸੱਚਖੰਡ ਤਿਆਰੀਆਂ ਕਰਦੇ ਆ, ਜੋ ਕੁਝ ਸਰਹੰਦ ਵਿੱਚ ਵਾਪਰਿਆ ਉਹ ਸਾਰਾ ਕੁਝ ਭੈਣ ਨੇ ਦੱਸ ਦਿੱਤਾ ਤੇ ਨੂਰੇ ਨੇ ਨਹੀਂ ਕੁਝ ਖਾਧਾ, ਨਹੀਂ ਕੁਝ ਕੀਤਾ, ਵਾਪਸ ਉਹਦੀ ਪੈਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਖਬਰ ਦੇਣ ਵਾਸਤੇ ਤੁਰ ਪਏ। ਸਤਿਗੁਰੂ ਬੈਠੇ ਨੇ ਦੀਨੇ ਕਾਂਗੜ ਦੇ ਬਾਹਰ ਬਾਹਰ ਖੇਤਾਂ ਵਿੱਚ ਬੈਠੇ, ਮਹਾਰਾਜ ਸੱਚੇ ਪਾਤਸ਼ਾਹ ਜੀ ਸਿੱਖਾਂ ਨਾਲ ਵਿਚਾਰ ਕਰਦੇ, ਚਿਹਰੇ ਉੱਤੇ ਉਸੇ ਤਰ੍ਹਾਂ ਜਲਾਲ ਹੈ। ਸਰਕਾਰ ਨੇ ਨੀਹਾਂ ਵਿੱਚ ਚਿਣ ਕੇ ਛੁਰੀਆਂ ਨਾਲ ਕੋਹ ਕੋਹ ਕੇ ਸ਼ਹੀਦ ਕੀਤਾ। ਬੜੇ ਭਿਆਨਕ ਤਸੀਹੇ ਦੇ ਕੇ ਉਹਨਾਂ ਸਾਹਿਬਜ਼ਾਦਿਆਂ ਨੂੰ ਸ਼ਹੀਦ ਹੋ ਗਿਆ। ਨਹੀਂ ਨਿਕਲਦੀ ਗੱਲ ਜ਼ੁਬਾਨ ਵਿੱਚੋਂ, ਕਿਵੇਂ ਬਿਆਨ ਕਰਾਂ? ਬਿਰਧ ਮਾਤਾ ਉੱਤੇ ਵੀ ਤਰਸ ਨਹੀਂ ਕੀਤਾ, ਉਹ ਵੀ ਸੱਚਖੰਡ ਪਿਆਨਾ ਕਰ ਗਿਆ। ਮਹਾਰਾਜ, ਜੋ ਕੁਝ ਸਰਹੰਦ ਵਿੱਚ ਵਾਪਰਿਆ ਉਹ ਕਿਵੇਂ ਬਿਆਨ ਕਰਾਂ? ਨਿੱਕੇ ਨਿੱਕੇ ਸਾਹਿਬਜ਼ਾਦਿਆਂ ਦੀਆਂ ਗਰਦਨਾਂ ਉੱਤੇ ਛੁਰੀਆਂ ਚਲਾ ਚਲਾ ਕੇ ਜ਼ਾਲਮਾਂ ਨੇ ਕੋਹ ਕੋਹ ਉਹਨਾਂ ਨੂੰ ਸ਼ਹੀਦ ਕੀਤਾ। ਜਦੋਂ ਇੰਨੀਆਂ ਗੱਲਾਂ ਨੂਰਾ ਕਰੀ ਜਾਂਦਾ, ਕਲਗੀ ਵਾਲੇ ਪਾਤਸ਼ਾਹ ਮਹਾਰਾਜ ਨੇ ਕੰਨ ਤੇ ਥਾਪੜਾ ਦਿੱਤਾ। ਵੇਖੋ ਮਰਦ ਦਾ ਦਿਲ, ਵੇਖੋ ਪਹਾੜ ਜਿਹੜਾ ਜਿਗਰਾ। ਗੁਰੂ ਗੋਬਿੰਦ ਸਿੰਘ ਮਹਾਰਾਜ ਕੰਨ ਤੇ ਥਾਪੜਾ ਦੇ ਕੇ ਕੀ ਕਹਿਣ ਲੱਗੇ ਆ? ਜੋਸ਼ ਵਿੱਚ ਆਣ ਕੇ ਕਹਿੰਦਾ, ਨੂਰਿਆ, ਜਦੋਂ ਮਰਦਾਂ ਦੀ ਗੱਲ ਕਰੀਏ ਉਦੋਂ ਅੱਖਾਂ ਵਿੱਚ ਹੰਝੂ ਵੀ ਚਾਹੀਦੇ।
ਸ਼ਾਸਨ ਪਾਸ਼ਲ ਪਾਪੀ ਤੋਂ ਸ਼ਾਸਨ ਪਾਸ਼ਲ ਪਾਪੀ ਤੋਂ ਜਿੰਨਾ ਡਾਢਾ ਕਹਿਰ ਕਮਾਇਆ, ਦੋ ਨੰਨ੍ਹੀਆਂ ਜਿੰਦਾਂ ਨੂੰ ਲੈ ਕੇ ਛੁਰੀਆਂ ਸੀ ਕਤਲਾਇਆ, ਦੋ ਨੰਨ੍ਹੀਆਂ ਜਿੰਦਾਂ ਨੂੰ ਲੈ ਕੇ ਛੁਰੀਆਂ ਸੀ ਕਤਲਾਇਆ। ਇੱਕ ਮੋਤੀ ਮਹਿਰਾ ਸੀ, ਇੱਕ ਮੋਤੀ ਮਹਿਰਾ ਸੀ, ਜਿਸਨੇ ਹੱਥੀਂ ਸੇਵ ਕਮਾ ਲਈ। ਤੇ ਨਿੱਕੀਆਂ ਲਾਲਾਂ ਨੇ ਗੁਰੂ ਜੀ ਹੱਸ ਕੇ ਮੌਤ ਵਿਆਹ ਲਈ, ਤੇ ਨਿੱਕੀਆਂ ਲਾਲਾਂ ਨੇ ਸਤਿਗੁਰੂ ਹੱਸ ਕੇ ਮੌਤ ਵਿਆਹ ਲਈ। ਨਾ ਡੋਲੇ ਧਰਮੋਂ ਸੀ ਆਪਾਂ ਰੀਹਾਂ ਵਿੱਚ ਚਿਣਵਾਂਗੇ, ਨਾ ਡੋਲੇ ਧਰਮੋਂ ਸੀ। ਆਪਾਂ ਨੀਹਾਂ ਵਿੱਚ ਚਿਣਵਾਂਗੇ, ਕੌਮੀ ਮਹਿਲ ਬਣਾਉਣ ਲਈ ਆਪਣੇ ਤਨ ਦੀ ਰੋੜੀ ਪਾ ਗਏ। ਕੌਮੀ ਮਹਿਲ ਬਣਾਉਣ ਲਈ ਆਪਣੇ ਤਨ ਦੀ ਰੋੜੀ ਪਾ ਗਏ।
ਇੱਕ ਵਾਰ ਸਾਰੀ ਸੰਗਤ ਗੱਜ ਕੇ ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਇਹ ਸਿਮਰਨ ਹੈ, ਇਹ ਭਗਤੀ ਹੈ। ਜਿਹੜੀ ਤੁਸੀਂ ਭਗਤੀ ਕਰ ਰਹੇ ਹੋ ਨਾ, ਇਹ ਬੜੀ ਉੱਤਮ ਹੈ। ਸੁਣਨਾ ਵੀ ਭਗਤੀ ਹੈ, ਕਹਿਣਾ ਵੀ ਭਗਤੀ ਹੈ। ਇਧਰ ਕੋਈ ਜੋੜੇ ਸੰਭਾਲ ਰਿਹਾ ਹੈ, ਕੋਈ ਲੰਗਰ ਛਕਾ ਰਿਹਾ ਹੈ, ਕੋਈ ਇੱਥੇ ਆਣ ਕੇ ਬੜੀ ਭਾਵਨਾ ਦੇ ਨਾਲ ਉਹਨਾਂ ਸਾਹਿਬਜ਼ਾਦਿਆਂ ਦੇ ਪਾਵਨ ਚਰਨਾਂ ਵਿੱਚ ਅਰਦਾਸਾਂ ਕਰੇ ਤਾਂ ਕਿਸੇ ਤਰ੍ਹਾਂ ਦੀ ਸੇਵਾ ਕੋ ਕਿਸੇ ਤਰ੍ਹਾਂ ਹੈ ਤੇ ਭਗਤੀ ਹੈ ਨਾ, ਸੇਵਾ ਹੀ ਹੈ। ਤੇ ਕਰਨਾ ਹੈ। ਤੁਹਾਡੀ ਭਗਤੀ ਗੁਰੂ ਦੇ ਚਰਨਾਂ 'ਚ ਪ੍ਰਵਾਨ ਚੜ੍ਹ ਜਾਏ। ਇਹ ਸਾਰੇ ਆਪਾਂ ਅਰਦਾਸ ਕਰਨੀ ਹੈ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ। ਮੇਰੇ ਬਹੁਤ ਹੀ ਸਤਿਕਾਰਯੋਗ ਗੁਰਮੁਖ ਪਿਆਰੇ ਵੀਰਾਂ ਵੱਲੋਂ, ਭੈਣਾਂ ਵੱਲੋਂ ਬੇਅੰਤ ਸਨਮਾਨ, ਢਾਡੀ ਕਲਾ ਦਾ ਸਤਿਕਾਰ ਹੈ। ਇਹ ਮਾਇਆ ਸਾਨੂੰ ਨਹੀਂ ਤੁਸੀਂ ਭੇਜਦੇ, ਹਕੀਕਤ ਸਾਡੇ ਵਰਗੇ ਕਈ ਤੁਰੇ ਫਿਰਦੇ, ਦਸ ਵੀਹ ਰੁਪਈਏ ਕਿਸੇ ਨੂੰ ਦੇਣੇ ਹੋਣ ਤੇ ਬੰਦਾ ਸੋਚੀ ਪੈ ਜਾਂਦਾ ਵੀ ਦਈਏ ਕਿ ਨਾ ਦਈਏ, ਕੀ ਹੋਣਾ ਚਾਹੀਦਾ। ਪਰ ਜਦੋਂ ਕੋਈ ਰੱਬ ਦੀ ਗੱਲ ਤੁਹਾਡੇ ਮਨ ਵਿੱਚ ਆਉਂਦਾ ਕਿ ਅਸੀਂ ਕੋਈ ਨਾ ਕੋਈ ਜਾ ਕੇ ਸਤਿਕਾਰ ਹੋਈਏ। ਤੇ ਮੇਰਾ ਮੰਨਣਾ ਇਹ ਹੈ ਕਿ ਇਹ ਤੁਸੀਂ ਢਾਡੀ ਕਲਾ ਨੂੰ ਮੱਥਾ ਟੇਕ ਕੇ ਜਾਂਦੇ ਹੋ ਤੇ ਮੇਰੇ ਭਰਾਵਾਂ ਵੱਲੋਂ, ਭੈਣਾਂ ਵੱਲੋਂ ਬੇਅੰਤ ਅਸੀਸਾਂ ਆਈਆਂ। ਸਰਦਾਰ ਜਸਵੀਰ ਸਿੰਘ ਜੀ ਬੜੀ ਪਿਆਰ ਵਾਲੀ ਰੂਹ ਹੈ, ਨਾਲ ਸਾਡੇ ਭੈਣ ਜੀ ਵੀ ਆਏ ਹੈ। ਆਸਟ੍ਰੇਲੀਆ ਅਸੀਂ ਗਏ ਤੇ ਉੱਥੇ ਪਰਿਵਾਰ ਨੂੰ ਮਿਲਣ ਦਾ ਮੌਕਾ ਮਿਲ ਗਿਆ। ਜਦੋਂ ਬਾਹਰ ਦੀਆਂ ਏਜੰਸੀਆਂ ਤੇ ਜਾਂਦੇ ਆ ਨਾ, ਤੇ ਉੱਥੇ ਬੜੀਆਂ ਰੱਬੀ ਰੂਹਾਂ ਮਿਲਦੀਆਂ, ਪਤਾ ਨਹੀਂ ਹੁੰਦਾ ਵੀ ਇਹ ਕਿੱਥੋਂ ਗੁਰਮੁਖ ਪਿਆਰੇ ਹੈ। ਤੇ ਦੀਵਾਨ ਵਿੱਚੋਂ ਸੁਣ ਕੇ ਹੀ ਸੰਗਤ ਫਿਰ ਘਰਾਂ ਵਿੱਚ ਲੈ ਕੇ ਜਾਂਦੀ। ਜਥੇਦਾਰ ਬਾਬਾ ਸਤਨਾਮ ਸਿੰਘ ਸਾਹਿਬ ਜੀ ਵੱਡੀਆਂ ਸੇਵਾਵਾਂ ਕਰਕੇ ਗੁਰੂ ਕੀ ਸੰਗਤ ਨੂੰ ਮਹਾਰਾਜ ਦੇ ਚਰਨਾਂ ਨਾਲ ਜੋੜ ਰਿਹਾ ਹੈ। ਤੇ ਆਹ ਸਾਰਿਆਂ ਦੀ ਚੜ੍ਹਦੀ ਕਲਾ ਵਾਸਤੇ ਆਪਾਂ ਅਰਦਾਸ ਚੈਕਾਰੇ ਵਿੱਚ ਕਰ ਲਈਏ ਇੱਕ, ਫਿਰ ਅੱਗੇ ਚੱਲਾਂਗੇ ਆਪਾਂ। ਬੋਲੇ ਸੋ ਨਿਹਾਲ।
ਖੈਰ, ਸਾਹਿਬਜ਼ਾਦਿਆਂ ਦੀ ਦਾਸਤਾਨ ਚੱਲਦੀ ਹੈ, ਮਰਦ ਅਗੰਮੜੇ ਦੀ ਗੱਲ ਹੋ ਰਹੀ ਹੈ। ਇੱਕ ਵਾਰ ਸਾਰੇ ਆਪਾਂ ਪੜਾਂਗੇ, ਵਹਿ ਪ੍ਰਗਟਿਓ ਮਰਦ ਅਗੰਮੜਾ, ਵਰਿਆਵਾਂ ਚੇਲਾ, ਵਾਹੋ ਵਾਹੋ ਗੋਬਿੰਦ ਸਿੰਘ। ਆਪੇ ਗੁਰ ਚੇਲਾ। ਇਹ ਪ੍ਰਭਾਤ ਫੇਰੀਆਂ ਦੇ ਦਿਨਾਂ 'ਚ ਸਾਨੂੰ ਚੇਤੇ ਆਉਂਦਾ ਹੈ, ਨਗਰ ਕੀਰਤਨ 'ਚ ਸਾਨੂੰ ਚੇਤੇ ਆਉਂਦਾ। ਉਸ ਤਰ੍ਹਾਂ ਅਸੀਂ ਦੁੱਧ ਦੀ ਮਹਾਂ ਸ਼ਕਤੀ ਮੁੜ ਕੇ ਜੰਮਣਾ ਨਹੀਂ ਉਹਦੇ ਨਾਲ ਦਾ ਪੁੱਤ। ਪੁੱਤ ਬੜੇ ਪੈਦਾ ਹੋ ਇੱਥੇ ਚਰਨਾਂ ਮੁਬਾਰਕਾਂ ਪਾ ਕੇ ਧਰਤੀ ਪਵਿੱਤਰ ਕਰ ਗਏ, ਧਰਤੀ ਨੂੰ ਭਾਗ ਲਾ ਕੇ ਪੂਰਾ ਇਲਾਕਾ ਤਾਰ ਦਿੱਤਾ ਸੱਚੇ ਪਾਤਸ਼ਾਹ। ਨਿਸ਼ਚੈ ਕਰ ਆਪਣੀ ਜੀਤ ਕਰੂ ਕਾਇਆ ਉਸ ਵਿੱਚ ਤੇ ਜਿੱਤਾਂ ਜਿੱਤੀਆਂ। ਵੀਰ ਤੇ ਉੱਤੇ ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਾਹੀ ਦਾ ਬੂਟਾ ਨਹੀਂ ਰੋਲਿਆ। ਆਪਣੇ ਮੁਖਾਰਬਿੰਦ ਦੀ ਰਚਨਾ ਵਿੱਚ ਇਹ ਗੱਲ ਕਹਿ ਦਿੱਤੀ, ਜ਼ਾਲਮ ਸਰਕਾਰ ਦੀ ਜੜ ਪੁੱਟੀ ਹੈ। ਚੋਰ ਖਲੋਤਾ ਰਾਏ ਵਾਲਾ ਕਹਿਣ ਲੱਗਾ, ਰਾਏ ਕਹਿੰਦੇ ਨਹੀਂ ਰੱਖਣ ਦਾ ਜ਼ਾਲਮ ਸਰਕਾਰ ਦੀ ਗੱਲ ਬੜੀਆਂ ਬਖਸ਼ਾਂ ਵੇਖ ਕੇ ਮਹਾਰਾਜ ਨੇ ਆ ਗਿਆ। ਸਤਿਗੁਰੂ ਹੁਣ ਲਿਖਣ ਲੱਗੇ ਜ਼ਫਰਨਾਮਾ। ਜ਼ਫਰਨਾਮਾ ਫਤਿਹ ਦੀ ਚਿੱਠੀ। ਤੇ ਕਿੱਡੀ ਵੱਡੀ ਗੱਲ ਹੈ, ਆਹ ਮੈਦਾਨ ਦੇ ਬੰਦੇ ਮਰਦੇ ਵੇਖੇ ਹੈ, ਤੋਪਾਂ ਨਾਲ ਬੰਦੇ ਮਰਦੇ ਵੇਖੇ ਹੈ, ਬੰਦੂਕਾਂ ਪਿਸਤੌਲਾਂ ਨਾਲ, ਫਿਰ ਕਿਸੇ ਹਥਿਆਰ ਨਾਲ ਲੜਾਈ ਬਹੁਤ ਵੱਡੀ ਵੇਖੀ ਹੈ। ਪਰ ਗੁਰੂ ਦੇ ਕਲਮ ਦੇ ਨਾਲ ਜਿਹਨੇ ਸਰਕਾਰ ਵਾਲੀ ਜ਼ਾਲਮ ਨੂੰ ਬਹੁਤ ਘਾਟੇ ਲਾ ਦਿੱਤਾ, ਇਹ ਕਿਹੜਾ ਗੱਲ ਉਹਨੂੰ ਕਹਿੰਦੇ ਜ਼ਫਰਨਾਮਾ। ਸਮਝੇ? ਔਰੰਗਜ਼ੇਬ ਨੂੰ ਚਿੱਠੀ ਮਿਲੀ। ਜਿਵੇਂ ਜਿਵੇਂ ਪੜ੍ਹੀ ਜਾਂਦਾ ਤਿਵੇਂ ਤਿਵੇਂ ਧੱਕ ਧੱਕ ਕਲੇਜਾ ਧੜਕੀ ਜਾ ਰਿਹਾ ਸੀ। ਸਾਰੀ ਚਿੱਠੀ ਪੜ੍ਹੀ ਜਾਂਦਾ ਤੇ ਐਸਾ ਸਕੂਨ ਹੋਇਆ, ਇੰਨਾ ਘਬਰਾ ਗਿਆ, ਇੰਨਾ ਡਰਿਆ, ਸਾਧ ਸੰਗਤ ਜੀ ਬਿਮਾਰ ਪੈ ਗਿਆ। ਜਿੰਨਾ ਚਿਰ ਥੱਲੇ ਚਿੱਠੀ ਦੇ ਅਖੀਰ ਵਿੱਚ ਮਹਾਰਾਜ ਸਮਾਪਤੀ ਕਰਦੇ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ, ਤੇ ਫਤਿਹ ਬੁਲਾਈ ਇਹ ਨਹੀਂ ਸੀ ਨਾ ਕਹਿੰਦਾ, ਉਹਨਾਂ ਚਿਰ ਤੜਫਦਾ ਰਿਹਾ, ਦੁੱਖ ਝੱਲਦਾ ਰਿਹਾ। ਜਦੋਂ ਫਤਿਹ ਬੁਲਾਈ ਤੇ ਜਾਨ ਨਿਕਲ ਗਈ, ਮਰ ਗਿਆ। ਥੱਲੇ ਸਥਾਨ ਤੇ ਕਲਗੀ ਵਾਲੇ ਪਾਤਸ਼ਾਹ ਮਹਾਰਾਜ ਤਾਂ ਵਿਚਾਰਾਂਗੇ ਤੇ ਤਾਂ ਸਾਨੂੰ ਪਤਾ ਲੱਗੇਗਾ ਕਿਸੇ ਬੰਦੇ ਨਾਲ, ਵਿਸ਼ੇਸ਼ ਵਿਅਕਤੀ ਨਾਲ ਗੁਰੂ ਗੋਬਿੰਦ ਸਿੰਘ ਦਾ ਕੋਈ ਐਸਾ ਦੁੱਖ ਨਹੀਂ ਸੀ, ਕੋਈ ਐਸਾ ਵੈਰ ਨਹੀਂ ਸੀ। ਫਤਿਹ ਦੇ ਖਿਲਾਫ ਗੁਰੂ ਗੋਬਿੰਦ ਸਿੰਘ ਨੇ ਚੌਦਾਂ ਜੰਗ ਲੜਿਆ। ਜਿਹਦਾ ਮੈਂ ਜ਼ਿਕਰ ਕਰ ਰਿਹਾ ਸੀ, ਜ਼ਫਰਨਾਮੇ ਦੀ ਚਿੱਠੀ ਲਿਖ ਕੇ ਹਿੰਦੁਸਤਾਨ ਤੋਂ ਬਾਹਰ ਔਰ ਉਹਨਾਂ ਨੇ ਮਾਲਵੇ ਦੀ ਧਰਤੀ ਸਭ ਤੋਂ ਵਰਣਨ ਕਰਕੇ ਸੋਹਣੇ ਨਹੀਂ ਬੜਾ ਵੱਡਾ ਕੰਮ। ਹੁਣ ਟਾਈਮ ਪੂਰਾ ਤੇ ਹੁਣ ਆਪਾਂ ਅੱਗੇ ਫਿਰ ਦੇਖਦੇ ਹਾਂ, ਬਾਕੀ ਫਤਿਹ ਬੁਲਾਉਣੀ ਹੈ। ਦੋ ਬੇਨਤੀਆਂ ਕਰਕੇ ਤੁਹਾਡੇ ਚਰਨਾਂ 'ਚ ਤੇ ਮੈਂ ਤੁਹਾਨੂੰ ਮਾਮਾ ਸਿੰਘ ਜੀ ਆਪਾਂ ਪਹੁੰਚ ਗਿਆ, ਪੂਰੇ ਦੋ ਵਜੇ ਤੱਕ ਆਪਣੀ ਝੋਕ ਕੀਤੀ ਹੈ ਤੇ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਬੜੇ ਸਿਦਕ ਨਾਲ ਬਹਿ ਕੇ ਤੁਹਾਨੂੰ ਇਹ ਮੁੱਕਣ ਵਾਲੀ ਗੱਲ ਹੈ। ਇਹ ਤੇ ਸਾਡੇ ਵਰਗਿਆਂ ਦੀ ਜ਼ਿੰਦਗੀ ਲੱਗ ਜਾਂਦੀ, ਜ਼ਿੰਦਗੀ ਪੜ੍ਹਦੇ ਰਹੀਏ, ਸੁਣਾਉਂਦੇ ਰਹੀਏ, ਪਰ ਕਲਗੀ ਵਾਲੇ ਬਾਪੂ ਦਾ ਇਤਿਹਾਸ ਕਦੇ ਸੁਣਾ ਨਹੀਂ ਸਕਦਾ ਹੈ। ਕੂੜੇ ਦੇ ਤੇ ਕੂੜਿਆਂ ਦੇ ਇਤਿਹਾਸ ਕਰ ਰਿਹਾ ਸੀ ਕਿ ਪਰਿਵਾਰ ਆਇਆ, ਉਹਨਾਂ ਨੇ ਆਣ ਕੇ ਬੜੇ ਪਿਆਰ ਨਾਲ, ਬੜੇ ਸਤਿਕਾਰ ਨਾਲ ਹਾਜ਼ਰੀ ਵੀ ਭਰੀ ਹੈ। ਔਰ ਥੋੜੇ ਦਿਨ ਪਹਿਲਾਂ ਮੇਰੇ ਨਾਲ ਗੱਲ ਹੋਈ, ਕਹਿੰਦੇ ਭਈ ਸਾਡੇ ਕੋਲ ਆਓ, ਘਰੇ ਆਓ। ਮੈਂ ਕਿਹਾ ਬਾਬਾ ਜੀ ਆਵਾਂਗੇ, ਕੋਈ ਗੱਲ ਨਹੀਂ, ਕਿਉਂ ਨਹੀਂ ਆਉਣਾ। ਉਹ ਕਹਿੰਦੇ ਵੀ ਜੇ ਆਪਾਂ ਦੀਵਾਨ ਰੱਖ ਲਈਏ ਰਾਤ ਦਾ, ਗੁਰਦੁਆਰਾ ਸਾਹਿਬ ਸੰਗਤ ਨੂੰ ਪ੍ਰੇਰਨਾ ਦੇ ਕੇ ਬੜੇ ਪਿਆਰ ਨਾਲ ਸੇਵਾ ਵੀ ਕਰੀਏ, ਸਾਹਿਬਜ਼ਾਦਿਆਂ ਨੂੰ ਯਾਦ ਕਰਾਂਗੇ, ਉਹਨਾਂ ਦੀਆਂ ਝੋਲੀਆਂ ਦਾ ਅਸੀਂ ਆਪਣੇ ਕਹਿੰਦੇ ਕੋਈ ਗੱਲ ਨਹੀਂ। ਸੋ ਅਸਾਂ ਜਾਣਾ ਹੈ ਤੇ ਤੁਸੀਂ ਸਾਰੇ ਸੰਗਤ ਨੂੰ ਬੇਨਤੀ ਹੈ ਜੇ ਆ ਸੰਗਤ ਵੱਧ ਤੋਂ ਵੱਧ ਟਾਈਮ ਜਦੋਂ ਪੰਜ ਸਾਢੇ ਪੰਜ ਵਜੇ, ਸਵਾ ਕੁ ਪੰਜ ਵਜੇ ਸ਼ੁਰੂ ਕਰ ਲਾਂਗੇ ਆਪਾਂ, ਤੇ ਡੇਢ ਦੋ ਘੰਟੇ ਤੁਹਾਡੇ ਚਰਨਾਂ ਵਿੱਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸ਼ਹੀਦਾਂ ਦੀ ਧਰਤੀ ਗੁਰੂ ਗੋਬਿੰਦ ਸਿੰਘ ਦੀ ਚਰਨ ਛੋਹ ਪ੍ਰਾਪਤ ਬ੍ਰਾਹਮਣ ਮਾਜਰਾ ਵਿਖੇ ਖੜੇ ਹਾਂ। ਇੱਥੇ ਜਦੋਂ ਗੁਰੂ ਗੋਬਿੰਦ ਸਿੰਘ ਅਨੰਦਪੁਰ ਸਾਹਿਬ ਤੋਂ ਚੱਲੇ ਸੀ, ਸਰਸਾ ਨਦੀ ਨੂੰ ਹੁੰਦੇ ਹੋਏ ਚੱਲ ਕੇ ਭੱਠਾ ਸਾਹਿਬ, ਭੱਠਾ ਸਾਹਿਬ ਤੋਂ ਬ੍ਰਾਹਮਣ ਮਾਜਰਾ ਪਹੁੰਚੇ ਸੀ। ਅੱਜ ਇੱਥੇ ਸਾਲਾਨਾ ਜੋੜ ਮੇਲਾ ਜੋ ਕਿ ਗੁਰੂ ਸਾਹਿਬ ਦੀ ਯਾਦ ਵਿੱਚ ਤੇ ਬੱਚਿਆਂ ਦੀ ਯਾਦ ਵਿੱਚ ਭਰਿਆ ਜਾ ਰਿਹਾ ਹੈ ਔਰ ਇਹ ਸਿੱਖ ਸੰਗਤ ਹੈ ਜੋ ਦੇਸਾਂ ਵਿਦੇਸਾਂ ਤੋਂ ਨਤਮਸਤਕ ਹੋਣ ਲਈ ਪਹੁੰਚਦੀ ਹੈ। ਤੇ ਬਾਕੀ ਸਾਡੇ ਪਿੰਡ ਸਿੰਘ ਭਗਵੰਤਪੁਰ ਵੱਲੋਂ ਜੋ ਕਿ ਲੰਗਰ ਪ੍ਰਸ਼ਾਦਾ ਤੇ ਪਕੌੜਿਆਂ ਦਾ ਲੰਗਰ ਦੋ ਦਿਨ ਇੱਥੇ ਇਸ ਸਥਾਨ ਤੇ ਲਗਾਇਆ ਜਾਂਦਾ ਹੈ ਤੇ ਪਿੰਡ ਇਲਾਕੇ ਨਿਵਾਸੀਆਂ ਵੱਲੋਂ ਵੀ ਸਹਿਯੋਗ ਬਹੁਤ ਦਿੱਤਾ।
ਸੰਗਤਾਂ ਨਤਮਸਤਕ ਹੋ ਕੇ ਆਪੋ ਆਪਣੀਆਂ ਹਾਜ਼ਰੀ ਲਾਉਂਦੀਆਂ ਨੇ ਕਿ ਮਹਾਰਾਜ ਤੁਸੀਂ ਇੱਥੇ ਹੀ ਚਰਨ ਪਾਏ, ਕਦੇ ਇੱਥੇ ਹੀ ਚਰਨ ਪਾਏ ਨਹੀਂ।
ਇਸ ਕਰਕੇ ਬਹੁਤ ਤੁਹਾਡਾ ਜਿਹੜੇ ਜਿਹੜੇ ਨਹੀਂ ਅਸੀਂ ਗਿਆ ਉਹਨਾਂ ਦੀ ਮਹਾਰਾਜ ਆਪਣੇ ਆਪ ਹਾਜ਼ਰੀਆਂ ਲੈਂਦੇ। ਰਜਿਸਟਰ ਮਹਾਰਾਜ ਕੋਲ ਹੈਗਾ ਕਿ ਤੁਹਾਡਾ ਜਿਹੜਾ ਵੀ ਹੁੰਦਾ ਹੈ, ਜਿਹੜੇ ਬਾਬਾ ਜੀ ਦਾ ਜੋ ਸੁਆਮੀ ਹੁੰਦਾ। ਇਸ ਕਰਕੇ ਬਹੁਤ ਬਹੁਤ।